ਲਓ ਜੀ, ਅੱਜ ਆਪਣਾ ਹੈਗਾ ਤੀਜਾ ਦਿਨ। ਡੇਲੀ ਦੇ ਬਲੌਗ ਪਾ ਰਹੇ ਹਾਂ ਹੁਣ ਆਪਾਂ 1 ਤੋਂ ਲੈ ਕੇ 31 ਜਨਵਰੀ ਤੱਕ। ਬਾਹਰ ਰਮਨ ਆਪਾਂ ਨੂੰ ਲੈਣ ਆਇਆ। ਹੌਲੀ ਹੌਲੀ ਅਸੀਂ ਫਿਰ ਫਾਰਮ 'ਤੇ ਪਹੁੰਚੇ। ਧੁੰਦ ਬਹੁਤ ਸੀ ਅੱਜ, ਸੰਘਣੀ ਧੁੰਦ ਸੀ। ਪਹਿਲਾਂ ਤਾਂ ਉੱਪਰ ਉੱਪਰ ਹੋਇਆ ਕਰਦੀ ਸੀ, ਅੱਜ ਨੀਚੇ ਵੀ ਆ ਰਹੀ ਸੀ। ਬਹੁਤ ਜ਼ਿਆਦਾ ਸੰਘਣੀ ਧੁੰਦ ਸੀ, ਠੰਡ ਬਹੁਤ ਸੀ। ਆ ਕੇ ਆਪਾਂ ਨੇ ਫਾਰਮ 'ਤੇ ਕਰਿਆ ਨਮਸਕਾਰ ਜੀ। ਨਮਸਕਾਰ ਕਰਕੇ ਫਿਰ ਆਪਾਂ ਨੇ 10 ਤੋਂ 15 ਮਿੰਟ ਕਰੀ ਜੀ ਰਨਿੰਗ। ਰਨਿੰਗ ਕਰਨ ਤੋਂ ਬਾਅਦ ਆਪਾਂ ਨੇ ਕਰੀਆਂ ਐਕਸਰਸਾਈਜ਼ਾਂ, ਕੁਛ ਸਟ੍ਰੈਚਿੰਗ ਵਗੈਰਾ। ਐਕਸਰਸਾਈਜ਼ ਕਰਨ ਤੋਂ ਬਾਅਦ ਆਪਾਂ ਸ਼ਟਰ ਖੋਲ੍ਹਿਆ ਅਤੇ ਉੱਪਰ ਜਾ ਕੇ ਬੈਂਚ ਪ੍ਰੈਸਾਂ ਲਾਈਆਂ ਜੀ। ਬੈਂਚ ਪ੍ਰੈਸ ਤੋਂ ਬਾਅਦ ਆਪਾਂ ਨੇ ਇੱਕ ਆਹ ਮਸ਼ੀਨ ਲਾਈ। ਮਸ਼ੀਨ ਲਾ ਕੇ ਉਸ ਤੋਂ ਬਾਅਦ ਆਪਾਂ ਆ ਗਏ ਨੀਚੇ ਜੀ। ਫਾਰਮ 'ਤੇ ਆਪਾਂ ਨੇ ਝਾੜੂ ਲਾਇਆ। 7 ਵਜੇ ਦਾ ਸਮਾਂ ਹੋ ਗਿਆ ਸੀ ਜੀ ਸੁਬਾਹ ਦਾ। ਫੁੱਫੜ ਵੀ ਆ ਚੁੱਕਿਆ ਸੀ। ਨਾਲੋਂ ਨਾਲ ਫਿਰ ਅਸੀਂ ਨੇ ਦੁਕਾਨ ਦੀ ਵੀ ਸਫਾਈ ਕਰ ਲਈ ਸੀ। ਝਾੜੂ ਪੋਚਾ ਕੀਤਾ ਮਾੜਾ ਮੋਟਾ ਅਸੀਂ ਨੇ। ਝਾੜੂ ਪੋਚੇ ਤੋਂ ਬਾਅਦ ਵੋਕੀ ਟੋਕੀ, ਇਹਦੀ ਸਾਨੂੰ ਦਿਨ ਦੇ ਵਿੱਚ ਬਹੁਤ ਜ਼ਰੂਰਤ ਪੈਂਦੀ ਆ, ਤਾਂ ਇਹ ਵੀ ਅਸੀਂ ਚਾਰਜ ਲਾ ਕੇ ਘਰੇ ਚਲੇ ਗਏ। ਘਰੋਂ ਨਹਾ ਧੋ ਕੇ ਅਸੀਂ ਖੇਤ ਦੇ ਲਈ ਚਾਲੇ ਪਾ ਤੇ ਆਪਦੇ। ਗੱਡੀ ਸਟਾਰਟ ਕੀਤੀ ਅਤੇ ਅਸੀਂ ਫਾਰਮ 'ਤੇ ਆਪਣੇ ਪਹੁੰਚ ਗਏ। ਫਾਰਮ 'ਤੇ ਪਹੁੰਚ ਕੇ ਆਪਾਂ ਦੁਕਾਨ ਨੂੰ ਟੇਕਿਆ ਮੱਥਾ। ਮੱਥਾ ਟੇਕ ਕੇ ਆਪਾਂ ਨੇ ਲੈਤਾ ਜੀ ਆਪਣਾ ਬੈਗ, ਕਿਉਂਕਿ ਇੱਕ ਕਾਊਂਟਰ ਸਾਡਾ ਨੀਚੇ ਹੁੰਦਾ ਪਿਆਜ਼ ਵਾਲਾ, ਦੂਜਾ ਕਾਊਂਟਰ ਸਾਡਾ ਉੱਪਰ ਹੁੰਦਾ। ਉਹਦੇ ਲਈ ਫਿਰ ਸਾਨੂੰ ਵੱਖਰਾ ਗੱਲਾ ਨਾਲ ਟੰਗਣਾ ਪੈਂਦਾ। ਵੋਕੀ ਟੋਕੀਆਂ ਤਿਆਰ ਕਰੀਆਂ ਆਪਦੀਆਂ। ਫਾਰਮ 'ਤੇ ਸਫਾਈ ਚੱਲ ਰਹੀ ਸੀ ਮੇਰੇ ਆਉਂਦੇ ਨੂੰ ਕੁਰਸੀਆਂ ਦੀ। ਉਸ ਤੋਂ ਬਾਅਦ ਇਹ ਜਿਹੜੇ ਫੁੱਲ ਦੇਖ ਰਹੇ ਹੋ ਤੁਸੀਂ, ਇਹਨਾਂ ਦੀ ਆਪਾਂ ਨੇ ਪਨੀਰੀ ਵੇਚੀ ਹੈ, 1 ਰੁਪਏ ਬੂਟਾ ਵੇਚਿਆ ਜਿਨ੍ਹਾਂ ਦਾ। ਆਹ ਆਪਾਂ ਫਾਰਮ 'ਤੇ ਆ ਕੇ ਰੋਜ਼ ਪਾਣੀ ਪੀਂਦੇ ਜੀ ਮੇਥੇ ਦਾਣੇ ਦਾ। ਉਸ ਤੋਂ ਬਾਅਦ ਆਪਣੇ ਝੌਂਪੜੀ ਬਣਾਈ ਹੋਈ ਹੈ ਕਸਟਮਰਾਂ ਦੇ ਬੈਠਣ ਉੱਠਣ ਨੂੰ। ਆਹ ਰਾਤ ਇਹਦਾ ਲਿਫਾਫਾ ਪਾਟ ਗਿਆ ਸੀ, ਆ ਕੇ ਇਹ ਠੀਕ ਕਰਵਾਇਆ। ਉਸ ਤੋਂ ਬਾਅਦ ਚੈੱਕ ਕੀਤੀਆਂ ਜੀ ਆਪਣੀਆਂ ਬੇਲਾਂ ਵੀ ਕੋਈ ਘਾਟ ਵਾਧ, ਕੋਈ ਪਾਣੀ ਦੀ, ਕਿਉਂਕਿ 2 ਦਿਨ ਆਪਾਂ ਫਾਰਮ 'ਤੇ ਨਹੀਂ ਸੀ।
ਕੁਛ ਕੁ ਆਪਾਂ ਨੂੰ ਪਾਣੀ ਦੀ ਕਮੀ ਲੱਗੀ, ਕੁਛ ਕੁ ਹੋਰ, ਉਹ ਆਪਾਂ ਨੂੰ ਵਰਕਰਾਂ ਨੂੰ ਸਮਝਾ ਦਿੱਤਾ। ਉਸ ਤੋਂ ਬਾਅਦ ਹਿਸਾਬ ਕਿਤਾਬ ਰਹਿੰਦਾ ਸੀ ਕੁਛ, ਉਹ ਵੀ ਕੀਤਾ ਆ ਕੇ ਫਾਰਮ 'ਤੇ। ਹਿਸਾਬ ਕਰਨ ਤੋਂ ਬਾਅਦ ਜੀ ਆਪਾਂ ਨੇ ਆਹ ਧਰਤੀ ਵਹਾਈ। ਇਹਦੇ ਵਿੱਚ ਆਪਣੀ ਪਹਿਲਾਂ ਪਿਆਜ਼ ਦੀ ਪੌਦ ਲੱਗੀ ਹੋਈ ਸੀ, ਨਾਲੋਂ ਨਾਲ ਆਪਾਂ ਨੇ ਗੰਢੇ ਲਾਤੇ ਸੀ ਬੀਜ ਵਾਲੇ। ਦੋ ਕੰਮ ਲਏ ਨੇ ਆਪਣੇ ਵਾਹਣ ਤੋਂ, ਨਹੀਂ ਆਪਾਂ ਨੂੰ ਬੀਜ ਅਲੱਗ ਲਗਾਉਣਾ ਪੈਂਦਾ, 5 ਕਿੱਲੇ ਉਹਦੇ ਵਾਸਤੇ ਰੋਕਣੇ ਪੈਂਦੇ। ਆਹ ਨਾਲੇ ਪੌਦ ਵਿਕ ਗਈ ਆਪਣੀ, ਨਾਲੇ ਬੀਜ ਹੋ ਜੂਗਾ। ਰਸ਼ ਫਾਰਮ 'ਤੇ ਦੁਬਾਰੇ ਹੋਣ ਲੱਗ ਗਿਆ ਜੀ ਵੀਡੀਓ ਤੋਂ ਬਾਅਦ, ਕਿਉਂਕਿ ਪਨੀਰੀ ਪਹਿਲਾਂ ਛੋਟੀ ਸੀ ਸਾਡੀ, ਹੁਣ ਦੁਬਾਰਾ ਪਨੀਰੀ ਸ਼ੁਰੂ ਹੋ ਚੁੱਕੀ ਆ ਅਤੇ ਵਧੀਆ ਕਸਟਮਰ ਪੈਣ ਲੱਗ ਗਿਆ ਦੁਬਾਰਾ।
ਥੋੜਾ ਜਿਹਾ ਬੈਠ ਜਾਓ, ਐ ਤਾਂ ਕੋਈ ਉਹ ਨਹੀਂ ਹੋਣਾ, ਤੁਹਾਡੇ ਹੀ ਦਿੰਦੇ ਤੁਹਾਨੂੰ।
ਅਤੇ ਰਾਤ ਨੂੰ ਅਸੀਂ 1 ਘੰਟਾ 1.5 ਘੰਟਾ ਇੱਥੇ ਧੂਣੀ ਸੇਕ ਕੇ ਫਿਰ ਆਪਦੀ ਘਰਾਂ ਨੂੰ ਚਲੇ ਜਾਂਦੇ ਹਾਂ ਜੀ। ਅੱਜ ਦਾ ਵਲੋਗ ਇੱਥੋਂ ਤੱਕ ਸੀ।